ਸੂਟ ਤੇ ਇੰਨਾ ਭਾਰਾ ਵਾ ਨਾ ਵੀ ਗੱਲ ਨਹੀਂ ਕਰਨ ਵਾਲੀ। ਚੱਲ ਪ੍ਰੈਸ ਪ੍ਰੂਸ ਕੀਤਾ ਹੁਣ, ਚੱਲ ਸੈੱਟ ਹੋ ਜਾਊਗਾ। ਹਾਏ ਹਾਏ, ਆ ਚੁੰਨੀ ਤੇ ਬਹੁਤੀ ਭਾਰੀ ਆ। ਦੱਸ, ਸਾਰਾ ਦਿਨ ਕੁੜੀ ਨੂੰ ਕਮਲ ਪਿਆ ਰਹਿਣਾ ਵਾ। ਇਦਾਂ ਕਰਦੀ ਆ, ਨਵ ਨੂੰ ਸਮਝਾਉਣੀ ਆ ਵੀ ਕੁੜੀਆਂ ਚੰਗੀ ਤਰ੍ਹਾਂ ਉੱਤੇ ਦੇਣ। ਨਵ!
ਹਾਂਜੀ ਮੰਮੀ।
ਪੁੱਤ, ਮੇਰੀ ਗੱਲ ਸੁਣ।
ਦੱਸੋ।
ਆ ਚੁੰਨੀ ਤੇ ਬਹੁਤ ਜ਼ਿਆਦਾ ਭਾਰੀ ਆ, ਵੇਖ ਸਹੀ ਇਹਦਾ ਵੇਟ ਕਿੰਨਾ ਵਾ।
ਮੰਮੀ, ਅਸੀਂ ਵੇਖੀ ਹੈ, ਕੋਈ ਗੱਲ ਨਹੀਂ, ਉਹਨਾਂ ਨੂੰ ਕਵਾਂਗੇ ਚੰਗੀ ਤਰ੍ਹਾਂ ਸੇਫਟੀ ਪਿਨ ਵਗੈਰਾ ਲਾ ਕੇ ਨਾ ਤੇ ਉਹ ਸੈੱਟ ਕਰ ਦੇਣਗੇ ਤੇ ਜਿਹੜੀ ਹਿੱਲੇ ਨਾ ਸਾਰਾ ਦਿਨ।
ਆਹ। ਹਾਂ। ਆਹੋ। ਇਹ ਕੁੜੀ ਤੇ ਮੰਨਦੀ ਨੀ ਗੀ, ਉਦਾਂ ਤੂੰ ਤੇ ਸੋਹਣਾ ਤਿਆਰ ਕਰਦੀ ਹੁੰਨੀ ਆ। ਵੇਖਾਂ, ਤੂੰ ਅੱਗੇ ਤੂੰ ਹੀ ਤਿਆਰ ਕਰਦੀ ਰਹੀ ਆ, ਕਿੱਡੀ ਸੋਹਣੀ ਲੱਗਦੀ ਰਹੀ ਆ। ਤੇ ਹੁਣ ਇਹਨੂੰ ਪਾਰਲਰ ਦੀ ਜਾਣਾ, ਪਾਰਲਰ ਜਾਣਾ, ਪਾਰਲਰ ਜਾਣਾ। ਕੀ ਕਰਨਾ ਪਾਰਲਰ ਜਾ ਕੇ ਇਹਨੇ?
ਕੋਈ ਗੱਲ ਨਹੀਂ ਮੰਮੀ, ਰੀਝ ਆ, ਵਿਆਹ ਕਿਹੜੇ ਰੋਜ਼ ਰੋਜ਼ ਹੋਣੇ ਹੁੰਦੇ ਆ? ਐਵੇਂ ਅਗਲੀ ਦੀ ਰੀਝ ਦਿਲ 'ਚ ਹੀ ਨਾ ਕਿਤੇ ਰਹਿ ਜੇ।
ਨਹੀਂ, ਉਹ ਗੱਲਾਂ ਲਾਲ ਕਰ ਛੱਡਦੀਆਂ, ਜਲੂਸ ਕੱਢ ਦਿੰਦੀਆਂ ਬੰਦੇ ਦਾ।
ਕੋਈ ਗੱਲ ਨਹੀਂ, ਮੈਂ ਨਾਲ ਹੀ ਜਾਣਾ, ਮੈਂ ਉਹਨਾਂ ਨੂੰ ਕਵਾਂਗੀ ਵੀ ਇੰਨਾ ਜ਼ਿਆਦਾ ਨਾ ਕਰਿਓ, ਨਾਲੇ ਉਹਨਾਂ ਨੂੰ ਪਤਾ ਵਾ ਕਿਹੜੀਆਂ ਵੀ ਸ਼ਦੈਣਾਂ ਹੁੰਦੀਆਂ ਵਾ।
ਆਪ ਵੇਖੀ ਚੰਗੀ ਤਰ੍ਹਾਂ, ਚੰਗਾ?
ਕੋਈ ਗੱਲ ਨਹੀਂ ਮੰਮੀ,
ਲਾਈਟ ਜਿਹਾ ਮੇਕਅਪ ਕਰਾ ਲਈ, ਸੋਹਣਾ ਲੱਗਦਾ ਵਾ।
ਠੀਕ ਹੈ, ਕੋਈ ਨਹੀਂ।
ਆਹ, ਤੇ ਤੂੰ ਮੈਨੂੰ ਦੱਸ, ਤੂੰ ਨਹੀਂ ਤਿਆਰ ਹੋਣਾ? ਤੂੰ ਤੇ ਹੁਣੇ ਸੂਟ ਪਾ ਲਿਆ, ਤਿਆਰ ਹੋ ਕੇ ਪਾਉਂਦੀ ਹਾਂ।
ਤੇ ਕੋਈ ਗੱਲ ਨਹੀਂ ਮੰਮੀ, ਉੱਥੇ ਮਸਾਂ ਉਹਨਾਂ ਨੇ ਅਮਨ ਨੂੰ ਤਿਆਰ ਕਰਨਾ, ਨਾਲੇ ਮੈਂ ਨਹੀਂ ਉਹਨਾਂ ਤੋਂ ਹੋਣਾ ਹੈਗਾ। ਮੈਂ ਆਪ ਹੀ ਉੱਥੇ ਮਾੜਾ ਮੋਟਾ ਤਿਆਰ ਹੋ ਲੈਣਾ ਤੇ ਸੂਟ ਮੈਂ ਕਿਹਾ ਪਾ ਲੈਣੀ, ਇਹਦੇ ਵੀ ਚੁੱਕੀ ਜਾਵਾਂਗੇ, ਆਪਣੀ ਵੀ ਚੁੱਕੀ ਜਾਵਾਂਗੇ, ਮੁੜ ਕੇ ਫਿਰ ਇਹਦੇ ਫਿਰ ਲਿਆਉਣੇ ਵੀ ਨੇ, ਐਵੇਂ ਕੋਈ ਚੀਜ਼ ਇੱਧਰ ਉੱਧਰ ਹੋ ਜਾਏਗੀ।
ਗੱਲ ਤੇ ਤੇਰੀ ਸਹੀ ਆ, ਪਰ ਸੂਟ ਤੇਰਾ ਬੜਾ ਸੋਹਣਾ ਵਾ।
ਸੋਹਣਾ ਲੱਗਾ ਨੇ ਨਾ?
ਹਾਂ, ਬੜਾ ਹੀ ਸੋਹਣਾ ਲੱਗਾ ਸੂਟ ਤੇਰਾ।
ਤੁਸੀਂ ਉਦੋਂ ਐਵੇਂ ਕਹੀ ਜਾਂਦੇ ਸੀ ਕਿ ਤੈਨੂੰ ਆਹ ਰੰਗ ਨਹੀਂ ਸੋਹਣਾ ਲੱਗਦਾ।
ਨਹੀਂ, ਪਰ ਬੜਾ ਸੱਜਿਆ ਰੰਗ ਏ ਤੈਨੂੰ।
ਹਾਂਜੀ।
ਆਹੋ।
ਤੇ ਲਿਆਓ ਪਾਓ ਫਿਰ ਸਮਾਨ, ਕੋਈ ਰਹਿ ਨਾ ਜਾਏ ਚੀਜ਼।
ਫੜ ਲਾ। ਆਹ ਹੁਣ ਚੁੰਨੀ ਨਾ ਧਿਆਨ ਨਾਲ ਦਵਾ ਲਈ ਚੰਗੀ ਤਰ੍ਹਾਂ।
ਹਾਏ, ਠੰਡ ਬੜੀ ਲੱਗਣ ਡਈ ਮੰਮੀ।
ਵੇਖਾਂ ਹਾਂ, ਮਨ ਦੇ ਮਸਾਲੇ ਹੈਂ?
ਤੇ ਤੂੰ ਕੋਟੀ ਪਾ ਲਾ। ਹਾਂ।
ਤੇ ਭਾਬੀ ਜੀ, ਫੇਰ ਲਾਹੁਣੀ ਪੈਣੀ ਆ।
ਹਾਏ, ਫਿਰ ਕੀ, ਉੱਥੇ ਜਾ ਕੇ ਲਾ ਲਈ।
ਚੱਲ ਪਾ ਲੈਣੇ ਆ।
ਕੋਟੀ ਪਾ ਕੇ ਜਾ ਉੱਥੇ।
ਮੈਂ ਪਾ ਲੂੰਗੀ, ਤੇ ਸਮਾਨ ਪਾਤਾ ਸਾਰਾ?
ਆ ਪਾਉਣ ਡਈ ਭਾਬੀ ਜੀ।
ਜੁੱਤੀ ਇਹਦੀ, ਜੁੱਤੀ ਕਿੱਥੇ? ਤੇ ਜੁੱਤੀ ਪਾ ਲਾ ਹਾਂ ਸਗੋਂ ਹੁਣ।
ਮੰਮੀ ਨੇ ਰੱਖੀ ਹੈ ਮੇਰਾ ਸਮਾਨ।
ਜੁੱਤੀ ਤੈਨੂੰ ਮੈਂ ਦਿੰਨੀ, ਜੁੱਤੀ ਪਾ ਹੀ ਜਾ।
ਮੰਮੀ, ਜੁੱਤੀ ਨੂੰ ਕਹੋ ਪਾ ਲੈ, ਉੱਥੇ ਕਿੱਥੇ ਬੂਟ ਜਿਹੇ ਚੁੱਕੀ ਫਿਰਾਂਗੇ।
ਆਹੋ। ਆ ਫੇਰ ਉਹ ਕਿੱਥੇ ਰੱਖਦੀ ਫਿਰੂ ਵਿਚਾਰੀ, ਹੈ ਕਿ
ਨਹੀਂ ਭਾਬੀ ਜੀ, ਉੱਥੇ ਜਾ ਕੇ ਪਾਉਂਗੀ ਜੁੱਤੀ, ਕੋਈ ਗੱਲ ਨਹੀਂ।
ਲੈ, ਤੂੰ ਇਹਦਾ ਝੋਲਾ ਚੁੱਕੀ ਫਿਰੀਂ ਉੱਥੇ ਮੁੜ ਕੇ।
ਕੁਛ ਨਹੀਂ ਹੁੰਦਾ ਮੰਮੀ, ਉਹਦੇ ਵਿੱਚ ਹੀ ਆ ਜਾਣੀ ਆ।
ਏਦਾਂ ਕਰੀਂ, ਜਦੋਂ ਤਿਆਰ ਹੋ ਜਾਊਗੀ ਨਾ, ਤੂੰ ਡਿੱਗੀ ਚ ਰਖਾ ਲਈ।
ਤੇ ਪਰਸ ਵੀ ਲੈ ਲਾ ਆਪਣਾ ਹੁਣ। ਕੋਈ ਗੱਲ ਨਹੀਂ ਮੰਮੀ, ਰਖਾ ਲਾਂ।
ਚੰਗਾ, ਧਿਆਨ ਦੇ ਨਾਲ। ਤੇ ਆਹ ਲਓ ਫੜੋ, ਤੇ ਟਾਈਮ ਨਾਲ ਜਾਓ, ਸਾਰੇ ਜਾਣੇ ਕਾਹਲੇ ਪੈਣ ਡਏ ਆ ਵੀ ਇੰਨਾ ਟਾਈਮ ਹੋ ਗਿਆ।
ਤੇ ਪੈਸੇ ਦੇ ਦਿਓ ਫਿਰ ਸਾਨੂੰ, 10,000 ਰੁਪਇਆ ਦੇ ਦਿਓ।
ਚਲੋ ਦਿੰਨੀ ਆਂ। ਹਾਂ ਹਾਂ, ਬਸ ਬਸ, ਕੁੜੀਆਂ ਚਲ ਗਈਆਂ ਹੁਣੇ ਹੀ। ਹਾਂ, ਨਹੀਂ ਨਹੀਂ, ਬਸ ਮੈਂ ਤੇ ਸ਼ਰਨ ਵੀ ਬਸ ਆਉਣ ਲੱਗੇ ਆ। ਆਹੋ, ਉਹ ਨਹੀਂ ਨਹੀਂ, ਸਾਰੇ ਕੰਮ ਸੈੱਟ ਵਾ। ਆਹੋ, ਸੋਨਾ ਸਾਨਾ ਰੱਖ ਲਿਆ ਸੀ ਨਾ ਚੰਗੀ ਤਰ੍ਹਾਂ। ਚੱਲ ਠੀਕ ਆ, ਠੀਕ ਆ। ਆਹੋ, ਬਸ ਨਿਕਲਣ ਲੱਗੇ ਆ, 2 ਮਿੰਟ ਬਸ। ਮੈਂ ਬਸ ਸੂਟ ਕੱਪੜੇ ਪਾਉਣੇ ਆ ਤੇ ਕੁੜੀ ਵੀ ਡਈ ਸੀ ਘਰ ਦੇ ਥੋੜੇ ਜਿਹੇ ਕੰਮ ਸਾਂਭਣ।
ਨੀ ਜੀਵਨ।
ਆਹੋ, ਹਾਂਜੀ ਹਾਂਜੀ, ਚੰਗਾ ਫਿਰ।
ਹਾਏ, ਤੂੰ ਤੇ ਫੋਨ ਤੇ ਲੱਗੀ ਐ, ਉੱਥੇ ਭਾਵੇਂ ਬਰਾਤ ਆ ਜਾਏ ਗੁਰਦੁਆਰਾ ਸਾਹਿਬ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਪਤਾ ਕੀ ਆ, ਘਰ ਦੇ ਕੰਮ ਹੀ ਬੜੇ ਆ ਤਾਈ ਜੀ, ਕਰਨਾ ਕੀ ਆ, ਹੁਣ ਸਾਰੇ ਸਾਂਭੇ ਆ।
ਕੰਮ ਤੇ ਬੜੇ ਆ, ਪਰ ਹੁਣ ਫੋਨ ਨਾ ਨਾ ਕਰ, ਛੇ ਛੇਤੀ ਤਿਆਰ ਹੋ, ਕੱਪੜੇ ਪਾ।
ਹਾਂ, ਬਸ ਬਸ, ਕੱਪੜੇ ਹੀ ਪਾਉਣ ਲੱਗੀ ਆ ਹੁਣ ਮੈਂ।
ਅੱਗੇ ਪਾ, ਛੇ ਛੇਤੀ ਤਿਆਰ ਹੋ ਤੇ ਮੈਂ ਵੀ ਜਾ ਕੇ ਤੇ ਆਪਣੇ ਘਰਦਿਆਂ ਨੂੰ ਕੱਢਾਂ। ਤੇ ਅੜੀਏ ਮੈਂ ਤਿਆਰ ਹੋਈ ਆ, ਚੰਗਾ ਸੂਟ।
ਤੁਸੀਂ ਹੋ ਗਏ ਤਿਆਰ? ਬੜੇ ਸੋਹਣੇ ਲੱਗਣ ਡੇ ਜੇ, ਬੜਾ ਹੀ ਸੋਹਣਾ ਸੂਟ ਵਾ ਤੁਹਾਡਾ, ਰੰਗ ਬੜਾ ਸੋਹਣਾ ਵਾ।
ਚਲੋ ਫਿਰ ਮੈਂ ਉਹਨਾਂ ਨੂੰ ਜਾ ਕੇ ਆਪਣੇ ਘਰਦਿਆਂ ਨੂੰ ਕੱਢਾਂ ਤੇ ਤੂੰ ਵੀ ਛੇ ਛੇਤੀ ਹੋ।
ਬਸ ਬਸ, ਮੈਂ ਕੱਪੜੇ ਹੀ ਪਾਉਣੇ, ਬਾਕੀ ਕੰਮ ਸਾਂਭ ਲਿਆ ਸਾਰੇ ਮੈਂ। ਵੇਖਿਆ ਈ ਤਾਈ ਨੂੰ ਕਿੱਡਾ ਫਿਕਰ ਵਾ ਹੈ। ਚੱਲ ਹੋਵਾਂ ਤਿਆਰ ਮੈਂ। ਚੱਲ ਸੂਟ ਤੇ ਮੈਂ ਵੀ ਪਾ ਲਿਆ ਹੁਣ। ਹੁਣ ਕੁੜੀ ਟਾਈਮ ਨਾਲ ਪਹੁੰਚ ਜੇ ਨਾ ਗੁਰਦੁਆਰੇ ਫੇਰ ਵਾ। ਸਾਰੇ ਕਹਿਣ ਡੇ ਆ ਵੀ ਲੇਟ ਹੋ ਜਾਣਾ, ਤੁਸੀਂ ਲੇਟ ਹੋ ਜਾਣਾ ਵਾ। ਮੈਨੂੰ ਤਾਂ ਸਮਝ ਨਹੀਂ ਆਉਂਦੀ। ਸ਼ਰਨ ਪਤਾ ਨਹੀਂ ਕਿੱਥੇ ਤਿਆਰ ਹੋਈ ਹੈ ਕਿ ਨਹੀਂ ਹੋਈ। ਚੱਲ
ਹੋ ਗਿਆ ਨਾ?
ਸ਼ਰਨ, ਮੈਂ ਤੇ ਹੋ ਗਈ, ਤੂੰ ਕਿੱਦਾਂ ਤਿਆਰ ਹੋਈ ਆ?
ਨਹੀਂ, ਮੈਂ ਤਿਆਰ ਹੀ ਆ, ਹੋਰ ਕੀ ਕਰਨਾ ਵਾ?
ਇੱਥੇ ਤਿਆਰ, ਇੱਥੇ ਬਹਿ ਬਹਿ ਇੱਥੇ। ਤਿਆਰ ਹੋਈ ਆ, ਵੇਖਾਂ ਤੇਰੇ ਕੋਲ ਪੋਨੀ ਨਹੀਂ ਹੁੰਦੀ? ਕਿੰਨੀ ਵਾਰੀ ਕਿਹਾ ਵਾ ਵੀ ਆਪਣਾ ਟੌਰ ਕੱਢ ਕੇ ਰੱਖਿਆ ਕਰ, ਤੈਨੂੰ ਪਤਾ ਹੀ ਨਹੀਂ ਲੱਗਦਾ।
ਨਹੀਂ, ਠੀਕ ਆ ਇਦਾਂ ਹੀ।
ਇੱਧਰ ਕਰ ਸ਼ਦੈਣੇ, ਟੌਰ ਕੱਢ, ਵੱਡੀ ਭਰਜਾਈ ਆ ਤੂੰ, ਸਾਰਿਆਂ ਨੇ ਵੇਖਣਾ ਵਾ। ਠੀਕ ਆ ਨਾ? ਕਿੱਡੇ ਕਿੱਡੇ ਲੰਮੇ ਵਾਲ ਆ, ਬੰਦਾ ਪੋਨੀ ਪਾਨੀ ਕਰਦਾ ਵਾ, ਪਤਾ ਨਹੀਂ ਲੱਗਦਾ ਕੁਛ ਵੀ ਇਹਨੂੰ, ਐਵੇਂ ਝੱਲੀ ਜੀ ਬਣ ਰਹਿੰਦੀ ਆ। ਠੀਕ ਆ ਨਾ?
ਠੀਕ ਆ।
ਆਹੋ, ਇੱਧਰ ਕਰ, ਇੱਧਰ ਕਰ। ਚੱਲ ਇੱਧਰ ਆ, ਮੇਰੇ ਵੱਲ ਮੂੰਹ ਕਰ ਹੁਣ ਤੂੰ ਜਰਾ।
ਰਹਿਣ ਦੇਣਾ ਮੰਮੀ, ਇਹ ਕੀ ਕਰਨਾ ਵਾ?
ਵੇਖਾਂ ਹਾਂ।
ਮੇਰੇ ਕਿਹੜਾ ਲੱਭਣਾ ਵਾ?
ਵੇਖੀ ਕਿੱਡੀ ਸੋਹਣੀ ਲੱਗਣੀ ਆ, ਲੱਭਣਾ ਨੀਗਾ। ਵੇਖਾਂ ਸ਼ਾਈਨ ਜੀ ਮੂੰਹ ਤੇ ਆਉਂਦੀ ਆ। ਚੱਲ ਲਾਈਟ ਹੀ ਕਰਦੇ ਆ ਹਨਾ, ਬਹੁਤਾ ਨਹੀਂ ਕਰਦੇ।
ਹੂੰ, ਨਹੀਂ ਠੀਕ ਵਾ।
ਆਹੋ, ਤੇ ਮੇਰੀ ਗੱਲ ਸੁਣ, ਬਿੰਦੀ ਬੁੰਦੀ ਨੀ ਲਾਈ ਕੋਈ?
ਨਹੀਂ ਮੰਮੀ, ਮੈਨੂੰ ਨਹੀਂ ਚੰਗੀ ਲੱਗਦੀ, ਮੈਂ ਤਾਂ ਕਰਕੇ ਨਹੀਂ ਲਾਈ।
ਚੰਗੀ ਲੱਗਦੀ, ਸਭ ਕੁਝ ਚੰਗਾ ਲੱਗਦਾ ਵਾ। ਮੇਰੀ ਗੱਲ ਸੁਣ, ਫੁਲਕਾਰੀ ਨਹੀਂ ਹੈਗੀ ਤੇਰੀ?
ਨਹੀਂ, ਹੈ ਨਹੀਂ ਲਈ।
ਅੱਛਾ, ਚਲ ਨਵੀਂ ਲਿਆਂਦੀ ਸੀ ਮੈਂ, ਨਵ ਤੇ ਕਹਿੰਦੀ ਮੈਂ ਲੈਣੀ ਨੀਗੀ। ਤੇ ਏਦਾਂ ਕਰ, ਤੂੰ ਫੁਲਕਾਰੀ ਲੈ ਲਾ, ਫਿਰ ਵੀ ਭਰਜਾਈ ਆ ਨਾ, ਸੋਹਣੀ ਲੱਗੇਗੀ।
ਠੀਕ ਆ ਨਾ?
ਠੀਕ ਆ।
ਟੌਰ ਬਣੂਗਾ ਹੁਣ ਤੇਰਾ। ਚੱਲ ਫਿਰ ਮੈਂ ਤੇਰੇ ਪਿਓ ਨੂੰ ਵੇਖਾਂ ਤਿਆਰ ਹੋਇਆ ਵਾ ਕਿ ਨਹੀਂ ਹੋਇਆ।
ਵੇਖ ਲਓ।
ਹੈਂ, ਨਾਲੇ ਸਨੀ ਹੋ ਗਿਆ ਤਿਆਰ?
ਹਾਂ ਮੰਮੀ, ਹੋ ਗਏ ਸੀ ਤੇ ਉਹਨਾਂ ਨੇ ਮੈਨੂੰ ਭੇਜਿਆ ਸੀਗਾ ਕਿ ਮੰਮੀ ਵਾਲੇ ਵੇਖ ਕੇ ਆ ਭਲਾ ਵੀ ਹੋਏ ਤਿਆਰ ਕਿ ਨਹੀਂ ਅਜੇ।
ਅੱਛਾ ਅੱਛਾ ਅੱਛਾ, ਠੀਕ ਵਾ ਠੀਕ ਵਾ।
ਹਾਂ, ਤੇ ਨਾਲੇ ਮੰਮੀ ਕਿਹੜੀ ਗੱਡੀ 'ਚ ਜਾਣਾ ਫਿਰ ਅਸੀਂ?
ਚੱਲ ਇਦਾਂ ਕਰੋ, ਗੱਡੀਆਂ ਤੇ ਦੋਵੇਂ ਘਰੇ ਹੀ ਆ, ਠੀਕ ਆ ਨਾ? ਭਾਵੇਂ ਨਵੀਂ ਤੇ ਬਹਿ ਜਾਓ ਤੇ ਭਾਵੇਂ ਪੁਰਾਣੀ ਤੇ ਬਹਿ ਜਾਓ, ਜਿੱਦਾਂ ਮਰਜ਼ੀ ਕਰ ਲਓ।
ਚਲ ਠੀਕ ਹੈ, ਮੈਂ ਕਹਿੰਦੀ ਆ ਉਹਨਾਂ ਨੂੰ।
ਹੈਂ, ਚੱਲੀਏ ਫਿਰ? ਚੱਲ ਮੈਂ ਤੇਰਾ ਪਿਓ ਤੇ ਵੇਖਾਂ ਪਹਿਲਾਂ।
ਹਾਂਜੀ ਚਲੋ, ਮੁੜ ਕੇ ਟਾਈਮ ਹੋਇਆ ਨਾ ਜ਼ਿਆਦਾ ਹੀ।
ਚੱਲ ਮੈਂ ਵੇਖਾਂ ਜਾ ਕੇ ਤੇ ਤੂੰ ਨਾ ਸਮਾਨ ਸਾਂਭ ਦੇ ਮੇਰੀ ਧੀ ਸਾਰਾ, ਠੀਕ ਆ ਨਾ?
ਕੋਈ ਨਹੀਂ, ਮੈਂ ਰੱਖ ਦਿੰਦੀ ਹਾਂ। ਹਾਂਜੀ।
ਚੰਗੀ ਤਰ੍ਹਾਂ ਰੱਖਾਂ ਵੀ।
ਠੀਕ ਆ।
ਹੋ ਗਏ ਤਿਆਰ ਸਰਦਾਰ ਜੀ?
ਆ ਹੋ ਹੀ ਜਾਣਾ ਸੀ।
ਅੱਛਾ ਅੱਛਾ, ਵੈਸੇ ਸੋਹਣੀ ਪੱਗ ਲੱਗਣ ਡਈ ਆ।
ਹੂੰ। ਚੰਗੀ ਲੱਗੀ ਆ।
ਆਹ ਇੱਧਰ ਕਰਿਓ ਹਾਂ ਭਲਾ, ਠਾਂ ਨੂੰ ਕਰਿਓ, ਮੈਨੂੰ ਲੱਗਦਾ ਵਿੱਚੋਂ ਨਾ ਵਾਲ ਜਿਹੇ ਨਿਕਲੇ ਆ। ਇੱਧਰ ਕਰਿਓ। ਫਿਰ ਵੀ ਪਿਓ ਦਾ ਪੂਰਾ ਟੌਰ ਹੋਣਾ ਚਾਹੀਦਾ ਵਾ। ਚਲੋ ਸੈੱਟ ਕਰ ਲਓ ਆਪਣੇ ਹੱਥ ਦੇ ਨਾਲ।
ਨਹੀਂ। ਇਹਦੀ ਗੱਲ ਸੁਣ, ਪਿੰਦਰ ਦਾ ਆਇਆ ਫੋਨ ਕੋਈ ਕਿ ਨਹੀਂ?
ਪਿੰਦਰ ਦਾ ਆਇਆ ਸੀਗਾ ਫੋਨ, ਆਂਦਾ ਵੀ ਤਿਆਰ ਹੋ ਗਈ ਆ ਕੁੜੀ ਤੇ ਲੈ ਕੇ ਤਾਂ ਆਪਾਂ ਗੁਰਦੁਆਰੇ ਸਿੱਧੇ ਪਹੁੰਚ ਚੱਲੇ ਆ।
ਕੀ ਕਹਿੰਦਾ? ਅੱਛਾ।
ਤੇ ਉਧਰੋਂ ਨਾ ਤਾਈ ਵੀ ਆਈ ਸੀ, ਆਂਦੀ ਵੀ ਮੁੰਡੇ ਵਾਲੇ ਕਹਿੰਦੇ ਸੀ ਆਪਾਂ ਸਿੱਧੇ ਗੁਰਦੁਆਰੇ ਆ ਜਾਣਾ ਤੇ ਛੇਤੀ ਆ ਜਾਓ।
ਚਲੋ ਠੀਕ ਆ। ਅੱਛਾ। ਉਹ ਚੱਲ ਇਹ ਚੰਗਾ ਵਾ, ਮੁੰਡੇ ਵਾਲੇ ਇਹ ਕਰ ਕਹਿਤੀ ਆ ਵੀ ਜਿਹੜੇ ਪਹਿਲੋਂ ਫੇਰੇ ਕਰਨੇ ਆ।
ਆਹੋ ਨਹੀਂ ਵਧੀਆ ਵਾ, ਫੇਰ ਇੱਕ ਕੀਤੇ ਹੋਣਗੇ ਨਾ ਤੇ ਆਰਾਮ ਨਾਲ ਜਿੱਦਾਂ ਮਰਜ਼ੀ ਖਾਣ ਪੀਣ ਫਿਰ ਉੱਥੇ ਜਾ ਕੇ।
ਠੀਕ ਨੀ? ਆਹੋ। ਉਹ ਬਾਹਰ ਦੀ ਕੋਈ ਗੱਲ ਨਹੀਂ ਹੁੰਦੀ ਹਨਾ।
ਆਹੋ, ਪੈਲਸ ਵਿੱਚ ਸਾਰੇ ਫਿਰ ਇਕੱਠੇ ਰਹਿੰਦੇ ਵਾ ਤੇ ਉਦਾਂ ਇਦਾਂ ਅੱਧੇ ਕੋਥੇ ਅੱਧੇ ਕੋਥੇ, ਫਿਰ ਉਹ ਮਜ਼ਾ ਜਿਹਾ ਨਹੀਂ ਆਉਂਦਾ।
ਆਹੋ। ਤੇ ਬਾਕੀ ਨਵ ਹੋਣੇ ਸਾਰੇ?
ਨਵ ਚਲ ਗਈ ਨਾਲ ਉਹਦੇ ਤੇ ਸ਼ਰਨ ਹੋ ਗਈ ਹੈ ਤਿਆਰ।
ਚੱਲ ਗਈ ਆ? ਚੱਲ ਠੀਕ ਆ।
ਆਹੋ ਚੱਲੀਏ ਆਪਾਂ ਵੀ। ਹੈਂ, ਤੇ ਨਾਲੇ ਮੇਰਾ ਤਾਂ ਉਹ ਤਾਂ ਦੱਸਿਆ ਨੀ ਤੁਸੀਂ।
ਲੈ ਦੱਸ, ਕੁੜੀ ਦੀ ਮਾਂ ਦੂਰੋਂ ਪਤਾ ਲੱਗਣ ਡਿਆ ਵੀ।
ਸੋਹਣੀ ਲੱਗਣ ਡਈ ਹੈ ਨਾ?
ਹੋਰ ਮੈਂ ਕਹਿੰਦਾ ਵੀ ਕਿਆ ਬਾਤ ਆ। ਤੇ ਉਹ ਚੱਲ ਯਾਰ, ਮੈਚਿੰਗ ਨੂੰ ਕੀ ਆ।
ਉਹਦਾ ਮੈਚਿੰਗ ਹੋ ਗਈ ਥੋੜੀ ਥੋੜੀ ਸਾਡੀ। ਆਹੋ।
ਇਹ ਆ ਵੀ ਚਲੋ ਜਿਹੜਾ ਕੰਮ ਰੰਭਿਆ ਸੀ ਨਾ, ਸੱਚੇ ਪਾਤਸ਼ਾਹ ਨੇ ਉਹ ਨੇਪਰੇ ਲਾਤਾ ਵਾ।
ਹੂੰ। ਨਹੀਂ ਨਹੀਂ, ਵਧੀਆ ਵਾ, ਸੱਚੀ ਗੱਲ ਵਾ।
ਠੀਕ ਨੀ? ਇਹ ਵੀ ਭਾਰ ਹੁੰਦਾ ਸਿਰਾਂ ਤੇ।
ਬੜਾ ਵੱਡਾ ਭਾਰ ਵਾ।
ਆਹੋ।
ਓਦਾਂ ਨਾ ਜਦੋਂ ਮੈਂ ਸੋਚਦੀ ਆ ਨਾ ਵੀ ਅੱਜ ਅਮਨ ਨੇ ਚੱਲ ਜਾਣਾ ਆਪਣੇ ਸਹੁਰੇ, ਤੇ ਮੇਰੇ ਜੀ ਨੂੰ ਕੁਛ ਹੁੰਦਾ ਵਾ, ਘਬਰਾਹਟ ਜੀ ਹੁੰਦੀ ਆ ਮੈਨੂੰ, ਜਿੱਦਾਂ ਨਾ ਕਲੇਜੇ 'ਚ ਕੁਛ ਕੱਢ ਕੇ ਲੈ ਜਾਂਦਾ ਕੋਈ।
ਉਹ ਮੇਰੇ ਉਹ ਜਿਸ ਤਰ੍ਹਾਂ ਮਰਜ਼ੀ ਹੁਣ ਇਹ ਤੇ ਵੱਡੇ ਵੱਡੇ ਬੰਦੇ ਨੇ ਕਰ ਰੱਖੀਆਂ, ਠੀਕ ਨੀ?
ਵਾਕਿਆ ਸਹੀ ਗੱਲ ਵਾ।
ਵਿਆਹੁਣੀ ਤੇ ਪੈਣੀ ਇੱਕ ਨਾ ਇੱਕ ਦਿਨ ਹੈ।
ਮੇਰਾ ਤੇ ਨਾ ਮਨ ਜਿਹਾ ਹੀ ਉਸ ਤਰ੍ਹਾਂ ਦਾ ਹੋਈ ਜਾਂਦਾ, ਬਥੇਰਾ ਆਪਣੇ ਮਨ ਨੂੰ ਉਰੇ ਪਰੇ ਕਰਨ ਡਈ ਆ ਵੀ ਚੱਲ ਕੋਈ ਨਹੀਂ, ਧੰਨ ਬਗਾਨਾ ਵਾ ਤੇ ਆਪਣੇ ਘਰ ਹੀ ਜਾਣਾ ਵਾ।
ਉਹ ਚੱਲ ਯਾਰ, ਦੱਸਾਂ ਕੀ ਗੱਲ ਵਾ, ਮੇਰੀ ਸੁਣ ਗੱਲ। ਤੂੰ ਤੂੰ ਇਹ ਵੇਖਿਆ ਕਰ ਵੀ ਸਾਡੇ ਘਰ ਵੀ ਕਿਸੇ ਦੇ ਘਰੋਂ ਦੋ ਆਈਆਂ ਵਾ।
ਹਾਂਜੀ, ਇਹ ਤੇ ਗੱਲ ਹੈ ਹੀ ਆ। ਉਹ ਵੀ ਤੇ ਆਪਣਾ ਮਾਂ ਪਿਓ ਛੱਡ ਕੇ ਆਈਆਂ ਵਾ ਤੇ ਸਾਡੀ ਨੇ ਵੀ ਤੇ ਛੱਡ ਕੇ ਜਾਣਾ।
ਚਲੋ ਰੀਤ ਬਣਾਈ ਆ ਜਿੱਦਾਂ ਦੁਨੀਆ ਨੇ, ਕਰਨਾ ਹੀ ਪੈਣਾ ਵਾ ਜਿੱਦਾਂ ਮਰਜ਼ੀ ਹੋਵੇ।
ਉਹ ਕਮਲੀ, ਇਸੇ ਕਰਕੇ ਤੈਨੂੰ ਮੈਂ ਕਹਿਣ ਡਿਆ ਵਾਂ, ਠੀਕ ਨਹੀਂ? ਤੇ ਕੋਈ ਗੱਲ ਨੀ ਗੀ, ਮਹਾਰਾਜ ਨੇ ਵਾਹਿਗੁਰੂ ਨੇ ਸਭ ਕੁਝ ਠੀਕ ਕਰ ਦੇਣਾ ਵਾ, ਹੈਂ? ਤੇ ਜਰਾ ਹੁਣ ਨਾ ਦਿਲ ਵੱਡਾ ਜਿਹਾ ਕਰਕੇ ਤੇ ਫਿਰ ਸਾਰੇ ਕੰਮ ਕਰੀ।
ਚਲੋ ਠੀਕ ਆ, ਹੁਣ ਨਾ ਆਹ ਗੱਲਾਂ ਨਾ ਹੀ ਕਰੀਏ ਤੇ ਚੰਗੀ ਗੱਲ ਵਾ, ਐਵੇਂ ਮਨ ਭਰ ਜਾਣਾ ਵਾ।
ਜੇ ਜੇ ਤੇਰੇ ਦਿਲ 'ਚ ਇਹੋ ਜਿਹੀ ਗੱਲ ਹੁੰਦੀ ਹੈ ਨਾ, ਅਸਕਰ ਮੇਰੀ ਵੀ ਧੀ ਆ, ਮੈਨੂੰ ਵੀ ਹੋਰ ਤਰ੍ਹਾਂ ਹੁੰਦਾ ਵਾ, ਹੈਂ?
ਚਲ ਆਓ ਚੱਲੀਏਗਾ। ਮੈਨੂੰ ਪਤਾ ਵਾ, ਪਰ ਛੱਡੋ ਹੁਣ, ਜੇ ਆਪਾਂ ਇਦਾਂ ਹੀ ਕਰਦੇ ਰਹੇ ਤੇ ਇੱਥੇ ਮੂਡ ਆਫ ਹੋ ਜਾਣਾ ਵਾ, ਠੀਕ ਆ ਨਾ? ਤੇ ਚਿਹਰੇ ਤੇ ਫੇਰ ਅੰਦਰ ਦਿਖਣ ਡੈ ਪੈਣਾ ਦੂਰੋਂ ਹੀ। ਚਲ ਆਓ ਚੱਲੀਏ ਗਾਂ ਦਵਾ ਦਾ, ਹਾਂ ਖੁਸ਼ੀ ਖੁਸ਼ੀ ਆਪਣੀ ਧੀ ਨੂੰ ਤੋਰੀਏ।
ਆਹੋ, ਇਹ ਵੀ ਗੱਲ ਆ, ਕਿਸੇ ਨੇ ਕਹਿਣਾ ਲੜ ਕੇ ਆਏ ਘਰੋਂ। ਚਲੋ ਚਲਾ ਚਲਾ ਚੱਲੀਏ।
ਹੋ ਗਏ ਜੇ ਸਹੀ ਤਿਆਰ?
ਹਾਂ ਹਾਂ, ਹੋ ਗਿਆ ਵਾ। ਤੇ ਮੰਮੀ ਨਹੀਂ ਹੋ ਗਏ ਆ?
ਹਾਂ, ਮੰਮੀ ਹੋ ਗਏ ਆ।
ਆ ਫੁਲਕਾਰੀ?
ਇਹ ਫੁਲਕਾਰੀ ਮੰਮੀ ਨੇ ਦਿੱਤੀ ਹੈ।
ਬੱਲੇ, ਤੂੰ ਲਈ ਤਾਂ ਹੈ ਨਹੀਂ, ਮੈਂ ਅੱਗੇ ਕਹਿਣ ਡਿਆ ਵੀ ਇਹ ਫੁਲਕਾਰੀ।
ਹੂੰ। ਨਹੀਂ, ਮੰਮੀ ਨੇ ਦਿੱਤੀ ਹੈ।
ਮੰਮੀ ਨੇ ਦਿੱਤੀ ਆ?
ਹਾਂ।
ਬੜਾ ਪਿਆਰ ਆਉਂਦਾ ਤੇ ਸੱਸ ਨੂੰ।
ਤੇ ਦੱਸ ਹਾਂ, ਹੁੰਦਾ ਵਾ ਤੇ ਨਜ਼ਰ ਨਾ ਲਾ ਦਿਓ ਹੁਣ। ਨਾਲੇ ਉਹਨਾਂ ਦੀ ਕੁੜੀ ਦਾ ਵਿਆਹ ਤੇ ਨਾਲੇ ਕਹਿਣਾ ਨੀ ਵੀ ਚੰਗੀ ਲੱਗੇ ਨੂੰਹ ਮੇਰੀ।
ਨਹੀਂ, ਚੱਲ ਠੀਕ ਆ, ਵਧੀਆ। ਬਾਕੀ ਰੈਡੀ ਹੋ ਗਏ ਸਾਰੇ?
ਹਾਂ, ਸਾਰੇ ਰੈਡੀ ਹੈ, ਚਲੋ ਫਿਰ ਤੁਸੀਂ ਵੀ।
ਚਲੋ।
ਜੀਵਨ, ਮੇਰਾ ਤੇ ਧੀਏ ਇੰਨਾ ਹੀ ਕੰਮ ਸੀ ਤੇ ਮੈਂ ਆਪਣਾ ਕੰਮ ਸਿਰੇ ਦਿੱਤਾ ਚਾੜ। ਹੁਣ ਤੁਸੀਂ ਆਪਣਾ ਨਾ ਵਧੀਆ ਰਹੋ ਤੇ ਕੁੜਮੋ ਕੁੜਮੀ ਮਿਲੋ ਤੇ ਤੁਹਾਨੂੰ ਸਾਰਿਆਂ ਨੂੰ, ਦੋਵਾਂ ਪਰਿਵਾਰਾਂ ਨੂੰ ਵਧਾਈ ਹੋਏ ਬਹੁਤੀ ਬਹੁਤੀ ਵਿਆਹ ਦੀ।
ਤੁਹਾਨੂੰ ਬਹੁਤੀ ਬਹੁਤੀ ਵਧਾਈ, ਤੁਸੀਂ ਸਾਰਾ ਕੰਮ ਨੇਪਰੇ ਚਾੜਿਆ ਵਾ। ਵਧਾਈ ਹੋਵੇ ਭੈਣ ਜੀ ਤੁਹਾਨੂੰ।
ਤੁਹਾਨੂੰ ਬਹੁਤੀਆਂ ਭੈਣ ਜੀ। ਤੁਹਾਨੂੰ ਵੀ ਬੀਜੀ ਵਧਾਈਆਂ ਹੋਣ।
ਹਾਂ, ਤੁਹਾਨੂੰ ਵੀ ਵਧਾਈਆਂ ਕਿ।
ਲਓ ਭੈਣ ਜੀ, ਹੁਣ ਸਾਡੀ ਧੀ ਤੁਹਾਡੀ ਹੋਈ ਆ, ਠੀਕ ਆ ਨਾ? ਤੇ ਜੇ ਕੋਈ ਗਲਤੀ ਹੋ ਜੇ ਨਾ ਉਹਦੇ ਕੋਲ, ਉਹਨੂੰ ਮਾਫ ਕਰ ਦਿਓ।
ਕੋਈ ਗੱਲ ਨਹੀਂ, ਹੁਣ ਤੁਹਾਡੀ ਨਹੀਂ ਗੀ, ਹੁਣ ਸਾਡੀ ਆ।
ਮੈਂ ਬੜੇ ਲਾਡਾਂ ਨਾਲ ਪਾਲੀ ਹੈ।
ਹਾਂਜੀ।
ਆ ਗਏ ਤੁਸੀਂ ਪੈਲਸ 'ਚ ਕਿ ਨਹੀਂ? ਮੈਂ ਕਿਹਾ ਪਹੁੰਚੋ, ਸਾਰੇ ਪ੍ਰਾਹੁਣੇ ਆ ਗਏ, ਉਹਨਾਂ ਆਖਣਾ ਉਹ ਨਹੀਂ ਆਏ। ਫੇਰੇ ਹੋ ਗਏ, ਬਸ ਤੁਰ ਪੈਣਾ ਇੱਥੋਂ। ਹਾਂਜੀ ਹਾਂਜੀ, ਚਲੋ ਠੀਕ ਆ, ਠੀਕ ਆ, ਕੋਈ ਨਹੀਂ, ਚੰਗਾ ਜੀ।
ਪੈਲਸ 'ਚ ਕੋਈ ਆਪਣਾ ਜੀ ਹੈਗਾ ਕਿ ਨਹੀਂ?
ਡੈਡੀ, ਆਪਣਾ ਜੀ ਕੋਈ ਵੀ ਨਹੀਂ ਉੱਥੇ। ਉੱਦਾਂ ਮੈਂ ਚਾਚੇ ਹੁਣਾਂ ਨੂੰ ਕਿਹਾ ਤਾਂ ਸਹੀ ਹੈ।
ਅੱਛਾ।
ਤੇ ਇਹਨਾਂ ਨੇ ਤਾਂ ਮੈਂ ਚੱਲ ਜਾਣਾ ਵਾ।
ਹੈਂ?
ਮੈਂ ਚੱਲ ਜਾਣਾ ਵਾ।
ਉਹ ਮੇਰੀ ਗੱਲ ਸੁਣ, ਆਪਣੇ ਮਾਸੜ ਨੂੰ ਘਲਾ ਦੇ।
ਉਹ ਵੀ ਗੱਲ ਤੁਹਾਡੀ ਸਹੀ ਹੈ।
ਆਹੋ।
ਉਦਾਂ ਤੇ
ਸੰਨੀ ਦੇ ਸਹੁਰੇ ਨੂੰ ਘਲਾ ਦੇ, ਸਿਆਣਾ ਬੰਦਾ ਵਾ ਨਾਲੇ।
ਨਵਦੀਪ ਦੇ ਭਰਾ ਹੁਣੀ ਵੀ ਆਉਣ ਡੇ, ਪਰ ਉਹਨਾਂ ਨੂੰ ਹਜੇ ਟਾਈਮ ਲੱਗ ਜਾਣਾ ਵਾ। ਉਹਨਾਂ ਨੂੰ ਫੋਨ ਕਰਨ ਡਿਆ ਮੈਂ ਕਿਹਾ ਵੀ ਤੁਸੀਂ ਪਹੁੰਚੇ ਨਹੀਂ ਅਜੇ ਤੱਕ। ਸਗੋਂ ਉਹਨਾਂ ਨੂੰ ਚਾਹੀਦਾ ਇੱਥੇ ਪਹੁੰਚਣਾ।
ਉਹਨਾਂ ਨੂੰ ਕਹਿ ਭਈ ਇੱਥੋਂ ਸਾਰਾ ਕੰਮ ਨਿਬੜ ਗਿਆ ਫੇਰਿਆਂ ਦਾ।
ਤੇ ਮੈਂ ਕਿਹਾ ਤੁਸੀਂ ਹੁਣ ਸਿੱਧਾ ਪੈਲਸ 'ਚ ਹੀ ਜਾਓ।
ਆਹੋ ਆਹੋ, ਠੀਕ ਨੀ?
ਉਦਾਂ ਕਰੀ ਮਾਸੜ ਨੂੰ ਘਲਾਵਾਂ ਨਹੀਂ ਤੇ ਆਪ ਜਾਵਾਂ ਮੈਂ?
ਉਹ ਮੇਰੀ ਗੱਲ ਸੁਣ, ਤੂੰ ਆਵੇ ਫਿਰ, ਸਿਆਣਾ ਬੰਦਾ ਘਲਾ ਉੱਥੇ, ਠੀਕ ਆ?
ਚਲੋ।
ਆਹੋ।
ਮੈਂ ਕਹਿਣਾ ਫਿਰ।
ਉਹਨੂੰ ਆਵਾਜ਼ ਮਾਰ ਕੇ ਤੇ ਪੱਖੀ ਦੇ ਹੋ ਕੇ ਤੇ ਕਹਦੇ ਉਹਨੂੰ। ਆਹੋ।
ਬੰਦੇ ਤਾਂ ਚੰਗੇ ਲੱਗਦੇ ਜਿਹੜੇ ਇਹਨਾਂ ਲੱਭੇ ਹਨਾ।
ਇਹ ਉਰਾਂ ਆਇਆ।
ਕੰਮ ਹੀ ਕੋਈ?
ਮੈਂ ਕਿਹਾ ਮਾਸੜ ਜੀ, ਇੱਥੇ ਤੇ ਇਹਨਾਂ ਨੂੰ ਲੱਗ ਜਾਣਾ ਟਾਈਮ।
ਆਹੋ।
ਉਦਾਂ ਤਾਂ ਮੇਰਾ ਇਰਾਦਾ ਸੀ ਮੈਂ ਚੱਲ ਜਾਂ ਪੈਲਸ 'ਚ, ਤੇ ਡੈਡੀ ਕਹਿੰਦੇ ਨਹੀਂ, ਤੂੰ ਇੱਥੇ ਰਹਿ, ਤੇ ਤੁਸੀਂ ਚੱਲ ਜਾਓਗੇ?
ਕੋਈ ਨਹੀਂ, ਮੈਂ ਚੱਲ ਜਾਣਾ ਵਾ।
ਮੈਂ ਚੱਲ ਅਗਲੇ ਬੰਨੇ ਜਾ ਕੇ ਤਿਆਰੀ ਤਿਊਰੀ ਕਰਾਇਓ। ਉਦਾਂ ਤਾਂ ਮੈਂ ਚਾਚਾ ਜੀ ਨੂੰ ਕਿਹਾ ਵਾ।
ਕੋਈ ਗੱਲ ਨਹੀਂ। ਹਾਂ।
ਉਹਨਾਂ ਦਾ ਫੋਨ ਨਹੀਂ ਲੱਗਣ ਡਿਆ।
ਕੋਈ ਨੀ, ਮੈਂ ਵੇਖ ਲੈਣਾ ਜਾ ਕੇ। ਮੈਨੂੰ ਵੀ ਜਾਪਣ ਡਿਆ, ਮੈਂ ਨਾ ਫੋਟੋ ਫਾਟੋ ਲਾਉਣੇ, ਘੜੀ ਲਾ ਦੇਣੀ ਆ।
ਇਹਨਾਂ ਨੂੰ ਘੜੀ ਲੱਗ ਜਾਣੀ ਤੇ ਉਹ ਜਿਹੜੇ ਬਾਕੀ ਸੀ ਨਾ ਬਰਾਤੀ, ਉਹਨਾਂ ਚਾਹ ਚੁ ਪੀ ਲਈ।
ਚੱਲ ਮੈਂ ਜਾਣਾ, ਮੈਂ ਵੇਖਣਾ ਜਾ ਕੇ ਕੀ ਹਿਸਾਬ ਕਿਤਾਬ ਆ, ਹੈਂ।
ਤੇ ਉਹਨਾਂ ਨੂੰ ਕੋਈ ਪਕੌੜੇ ਪਕੌੜੇ ਆ ਗਰਮ ਗਰਮ ਹੀ ਲਿਆਉ।
ਮੈਂ ਕਿਹਾ ਮੈਂ ਸਾਰਾ ਕੰਮ ਸੈੱਟ ਕਰਾ ਦੇਣਾ, ਫਿਕਰ ਨਾ ਕਰ।
ਚਲੋ ਠੀਕ ਆ।
ਮੈਂ ਗਿਆ ਲੈ, ਹੈਂ।
ਮੈਂ ਮਾਸੀ ਨੂੰ ਲੈ ਆਉਣਾ ਗੱਡੀ 'ਚ ਹੀ।
ਲੈ ਆਇਓ ਤੁਸੀਂ ਨਾਲ ਤੇ ਮੈਂ ਜਾਣਾ ਵਾ, ਹੈਂ।
ਚਲੋ ਠੀਕ।
ਮੇਰੇ ਕੋਲ ਹੈਗਾ ਮੋਟਰਸਾਈਕਲ।
ਠੀਕ ਆ, ਠੀਕ ਆ।
ਜੀਵਨ।
ਹਾਂਜੀ।
ਸਾਰਿਆਂ ਨੂੰ ਕਹੋ ਵੀ ਪੈਲਸ ਚੱਲੀਏ ਹੁਣ, ਹੈਂ।
ਨਹੀਂ ਨਹੀਂ, ਤਿਆਰ ਵਾ ਸਾਰੇ, ਚਲੋ ਟਾਈਮ ਕਿੰਨਾ ਹੀ ਹੋ ਗਿਆ ਵਾ, ਹੈਂ।
ਉਹੇ ਨਿੱਕੇ ਨਿੱਕੇ ਦਿਨ ਵਾ, ਹਨੇਰਾ ਝੱਟ ਹੋ ਜਾਣਾ ਵਾ।
ਨਹੀਂ, ਚਲੋ ਚਲੋ ਸਾਰੇ ਜਾਣੇ, ਆ ਜਾਓ ਸਾਰੇ ਜਾਣੇ।
ਆਓ ਚੱਲੀਏ।
ਆਓ ਚੱਲੀਏ।
ਆਓ ਆਓ, ਆ ਜਾਓ।
ਆ ਜਾਓ, ਆ ਜਾਓ ਫਿਰ।
ਤਾਈ ਜੀ ਆਓਗਾ ਤੁਸੀਂ ਵੀ। ਆ ਜਾਓ, ਆ ਜਾਓ। ਦਰਬਾਰੇ ਨਾ ਕਿਤੇ ਰਹਿ ਜਾਣ ਇੱਥੇ। ਉਹ ਤੇ ਗੱਲ ਆ।
ਭਾਜੀ, ਹੁਣ ਸਾਡੀ ਕੁੜੀ ਨੂੰ ਖੁਸ਼-ਖੁਸ਼ ਰੱਖਿਓ, ਬੜੀ ਲਾਡਲੀ ਜੀ ਰੱਖੀ ਐ ਅਸੀਂ, ਝੱਟ ਹੀ ਰੋਣ ਲੱਗ ਪੈਂਦੀ ਨਿੱਕੀ ਜੀ ਕੋਈ ਗੱਲ ਹੋਏ ਤੇ।
ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਣੇ ਹੀ ਘਰ ਚੱਲੀ ਹੈ, ਖੁਸ਼ ਹੀ ਰੱਖਾਂ।
ਤੇਰੀ ਫਰਮਾਇਸ਼ ਪਾਤੀ ਹੁਣ ਮੈਂ, ਲੜੀ ਲੁੜੀ ਨਾ ਉੱਥੇ, ਚੰਗਾ?
ਤੇ ਸੱਚ ਅਮਨ, ਤੇਰਾ ਪਰਸ?
ਉਹ ਭਾਬੀ ਜੀ ਮੰਮੀ ਕੋਲ ਆ, ਉਹਨਾਂ ਨੇ ਫੜਾਇਆ ਸੀ ਮੈਨੂੰ ਲੱਗਦਾ।
ਚੱਲ ਫਿਰ ਠੀਕ ਹੈ, ਮੈਂ ਸੋਚਿਆ ਸ਼ਾਇਦ ਕਿਤੇ ਸੁੱਟ ਸੱਟ ਨਹੀਂ ਲਿਆ ਹੈਗਾ। ਤੇ ਹੁਣ ਇਹ ਹੈ ਕਿ ਜਦੋਂ ਜਾਣਾ ਹੋਊਗਾ ਨਾ, ਆਪ ਚੇਤੇ ਨਾਲ ਸਾਡੇ ਕੋਲੋਂ ਲੈ ਲਈ, ਠੀਕ ਹੈ? ਇਹ ਨਾ ਹੋਏ ਸਾਨੂੰ ਚੇਤਾ ਨਾ ਰਹੇ ਤੇ ਤੂੰ ਵੀ ਨਾ ਮੰਗੇ, ਮੁੜ ਕੇ ਤੇ 100 ਰਸਮਾਂ ਹੁੰਦੀਆਂ ਵਾ ਤੇ ਪੈਸੇ ਫਿਰ ਉਹਨਾਂ ਤੋਂ ਮੰਗਦੀ ਫਿਰੇਂਗੀ।
ਤੁਸੀਂ ਲੈ ਦਿਓ ਨਾ। ਤੁਸੀਂ ਮੰਮੀ ਕੋਲ ਲੈ ਦਿਓ ਭਾਬੀ ਜੀ ਮੈਨੂੰ।
ਕੋਈ ਗੱਲ ਨਹੀਂ, ਮੈਂ ਜਾਂਦਿਆਂ ਹੀ ਨਾ ਜਾ ਕੇ ਪਹਿਲਾਂ ਤੈਨੂੰ ਪਰਸ ਫੜਾਉਣੀ ਆ ਤੇ ਸੰਭਾਲ ਕੇ ਰੱਖੀ, ਠੀਕ ਆ?
ਠੀਕ।
ਤੇ ਨਾਲੇ ਠੰਡ ਤੇ ਨਹੀਂ ਲੱਗਣ ਦੀ ਹੁਣ?
ਉਹ ਨਹੀਂ ਭਾਬੀ ਜੀ, ਠੰਡ ਨਹੀਂ ਲੱਗਣ ਡਈ, ਆਪਦੇ ਸੈੱਟ ਕਰਨ ਡਈ ਮੈਂ। ਸਗੋਂ ਮੈਨੂੰ ਤੇ ਗਰਮੀ ਲੱਗਣ ਡਈ ਹੈ।
ਠੀਕ ਆ। ਨਹੀਂ, ਹੁਣ ਸਗੋਂ ਧੁੱਪ ਬੜੀ ਵਧੀਆ ਲੱਗ ਗਈ ਆ, ਵਾਹਿਗੁਰੂ ਨੇ ਵੀ ਸਾਥ ਦੇ ਦਿੱਤਾ ਵਾ, ਨਹੀਂ ਤੇ ਕਿੰਨੀਆਂ ਧੁੰਦਾਂ ਪੈਂਦੀਆਂ ਸੀ।
ਹਾਂ।
ਚੰਗਾ ਸਗੋਂ ਵਧੀਆ ਹੋ ਗਿਆ ਵਾ। ਬਾਰ ਬਾਰ ਏਦਾਂ ਕਿਉਂ ਕਰਨ ਦੀ ਆ?
ਆ ਭਾਬੀ ਜੀ ਚੁੱਭਦੇ ਆ ਨਾ ਕੰਗਣ ਜੇ ਪਿੱਛੇ।
ਉਹ ਕੋਈ ਗੱਲ ਨਹੀਂ, ਤੂੰ ਹਾਲੇ ਨਵਾਂ ਨਵਾਂ ਪਾਇਆ ਨਾ, ਤਾਂ ਕਰਕੇ ਤੈਨੂੰ ਲੱਗਣ ਡਿਆ ਵਾ। ਤੂੰ ਵੀ ਨਾ ਏਦਾਂ ਹੀ ਕਰੀ ਜਾਈ।
ਨਹੀਂ ਕਰਦੀ ਭਾਬੀ ਜੀ, ਉਹ ਤੇ ਮੈਂ ਤੁਹਾਡੇ ਸਾਹਮਣੇ ਡਈ, ਉੱਥੇ ਮੈਂ ਕੀ ਕਰਨਾ।
ਜਿੱਦਾਂ ਹੁਣ ਬੋਲਣ ਦੀ ਉੱਥੇ ਨਾ ਬੋਲੀ, ਚੁੱਪ ਕੀਤੀ ਰਹੀ। ਜਿਹੜਾ ਕੋਈ ਕੁਝ ਕਹੂਗਾ ਨਾ, ਚੁੱਪ ਹੀ ਰਹੀਦਾ ਹੁੰਦਾ ਵਾ, ਬਸ ਮਾੜਾ ਜਿਹਾ ਗਾੜੀ ਨੂੰ ਹੱਸ ਪਏ, ਠੀਕ ਆ?
ਠੀਕ।
ਮਨਵੀਰ, ਤੂੰ ਚਾਹ ਦਾ ਧਿਆਨ ਰੱਖੀ। ਇੰਜ ਕਰੀ, ਚਾਹ ਸਾਰਿਆਂ ਨੂੰ ਫੜਾ ਦੀ ਤੇ ਮੈਂ ਪਾਣੀ ਵਾਰ ਲਾਂ।
ਠੀਕ ਆ ਮਾਮੀ ਜੀ।
ਅਰੇ ਬੰਨੇ ਦੀਏ ਮਾਏ ਬੰਨਾ ਬਾਰ ਕਿਹੜਾ ਸੁਖਣਾ ਸੁਖੜੀ ਨੂੰ ਆ ਦੇਣੇ ਆਏ ਬੰਨਾ ਬਾਰ। ਮਨਪ੍ਰੀਤ, ਪੀ ਵੀ ਲਿਆ ਕਰ। ਚਲੋ ਆ ਜਾਓ।
ਇਹ ਗੰਮੀਆਂ ਮੈਨੂੰ ਸੱਸ ਨੇ ਕੱਲਿਆ ਭੁੱਖਾ ਗਰਾਈਆਂ ਲੈ ਲੈਂਦਾ।
ਪੁੱਤ, ਕਿੱਦਾਂ ਦਾ ਲੱਗਾ ਤੈਨੂੰ ਘਰ?
ਬੜਾ ਸੋਹਣਾ ਮੰਮੀ।
ਹੁਣ ਇੱਕ ਕੰਮ ਕਰੀ, ਆਪਣੇ ਘਰ ਨੂੰ ਆਪਣਾ ਘਰ ਹੀ ਸਮਝੀ, ਚੰਗਾ? ਪੁੱਤ, ਤੂੰ ਵੀ ਖੁਸ਼ ਵਾ ਨਾ ਹੁਣ?
ਹਾਂਜੀ ਹਾਂਜੀ।
ਠੀਕ ਆ। ਮਨਪ੍ਰੀਤ, ਨੀ ਮੁੰਡੇ ਨੂੰ ਆਵਾਜ਼ ਮਾਰ, ਦਿਓਰ ਲੱਗਦਾ ਉਹਦਾ ਜਿਹੜਾ।
ਮੈਂ ਸਹਿਜ ਆ ਇੱਧਰ ਪੁੱਤ।
ਆ ਗਿਆ ਜੀ, ਆ ਗਿਆ।
ਚਲੋ ਕਰ ਲਓ ਤੁਸੀਂ ਵੀ ਆਪਣਾ ਸ਼ਗਨ ਵਿਹਾਰ ਜਿਹੜਾ।
ਠੀਕ ਹੈ ਜੀ। ਉਦਾਂ ਹੀ ਆ ਗਿਆ, ਪੈਸੇ ਲੈ ਕੇ ਵੀ ਆਇਆ।
ਨਹੀਂ, ਪੈਸੇ ਲੈਂਦੇ ਆ, ਦੋਨੇ ਪੈਸੇ ਲੈਣੇ ਆ ਹੁਣ ਭਾਬੀ ਕੋ।
ਵੇ ਗੋਡੇ ਤੇ ਬਈਦਾ ਹੁੰਦਾ ਵਾ।
ਅੱਛਾ ਅੱਛਾ, ਗੋਡੇ ਤੇ ਬਹਿਣਾ। ਲੋ ਜੀ।
ਲਾਗੇ ਬਹਿ ਜਾ ਤੂੰ, ਕੋਈ ਨੀ।
ਭਾਬੀ ਆ ਗਈ।
ਡਬਲ ਕਰਕੇ ਲਈ ਸਹਿਜ ਹੁਣ।
ਹਾਂ ਹਾਂ, ਡਬਲ ਹੀ ਲੈਣੇ ਆ ਭਾਬੀ ਕੋ। ਭਾਬੀ ਦੇ ਹੁਣ ਡਬਲ ਕਰਕੇ। ਲਓ ਜੀ, ਬਣ ਗਈ ਜੀ ਵਧਾਈ। ਲੈ ਕੇ ਆਉਂਦੇ ਗੁੱਡੀਆਂ।